ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹੈ ਕੁਵਰ ਅਮਰਿਤ ਮੀਰ ਸਿੰਘ ਪਰ ਮੇਰੇ ਵਰਲਡ ਰਿਕਾਰਡ ਹੋਣ ਤੱਕ 34 ਵਰਲਡ ਰਿਕਾਰਡ ਹੋ ਗਏ ਨੇ 34 ਤੋਂ ਜ਼ਿਆਦਾ ਹੋ ਗਏ ਨੇ ਤੇ ਹੁਣ ਜਿਹੜਾ ਰੀਸੈਂਟਲੀ ਰਿਕਾਰਡ ਹੋਇਆ ਮੇਰਾ ਯੂਕਰੇਨ ਦੀ ਕੰਟਰੀ ਵਿੱਚ ਦਰਜ ਹੋਇਆ ਵਾ ਤੇ ਉਹਨਾਂ ਨੇ ਮੇਲ ਜਾਰੀ ਕੀਤੀ ਸੀ ਕਿ ਕੁਵਰ ਪਹਿਲਾ ਭਾਰਤੀ ਹੈ ਜਿਹਦਾ ਨਾਮ ਸਾਡੀ ਬੁੱਕ 'ਚ ਦਰਜ ਹੋਇਆ ਤੇ ਉਹਨਾਂ ਦੇ ਮਿਊਜ਼ੀਅਮ 'ਚ ਹੁਣ ਮੇਰਾ ਨਾਮ ਲਿਖਿਆ ਜਾ ਰਿਹਾ ਇਹ ਯੂਕਰੇਨ ਕੰਟਰੀ ਦੇ ਹੈਗੇ ਰਸ਼ੀਆ ਦੇ ਹੈਗੇ ਆ ਫਿਰ ਆਪਣੇ ਕੈਨੇਡਾ ਦੇ ਹੈਗੇ ਆ ਤੇ ਇੱਕ ਇਜੀਪਟ ਦਾ ਮੁੰਡਾ ਭਰਦਨ ਸਰਮਈ ਕੱਲਾ ਜੀ ਸਪੋਰਟਸਮੈਨ ਆਸਤੇ ਬਹੁਤ ਖੁਸ਼ੀ ਆ ਇਹ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਇੰਟਰਨੈਸ਼ਨਲ ਲੈਵਲ ਤੇ ਸਨਮਾਨ ਹੁੰਦਾ ਸਾਡਾ ਸਾਨੂੰ ਰੈਕੋਗਨੀਸ਼ਨ ਮਿਲਦੀ ਹੈ ਰეკਮੈਂਡੇਸ਼ਨ ਮਿਲਦੀ ਹੈ ਤੇ ਉਹੀ ਜਿਆਦਾ ਖੁਸ਼ੀ ਉਦੋਂ ਹੋਏਗੀ ਜਦੋਂ ਸਾਨੂੰ ਘਰੋਂ ਵੀ ਸਨਮਾਨ ਮਿਲੇਗਾ ਵਧੀਆ ਇਹ ਤਾਂ ਪਤਾ ਲੱਗਾ ਕਿਦਾਂ ਦਾ ਰਿਸਪੋns ਕਰ ਜਾਂਦਾ ਸਰ ਘਰਦਿਆਂ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਹੈ ਕਿਉਂਕਿ ਹਰ ਇੱਕ ਮਾਂ ਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਔਲਾਦ ਸਾਡੇ ਨਾਲੋਂ ਜ਼ਿਆਦਾ ਨਾ ਕਰੇ ਆਪਣਾ ਨਾਂ ਰੋਸ਼ਨ ਕਰੇ ਆਪਣੇ ਪਿੰਡ ਦਾ ਆਪਣੇ ਜ਼ਿਲ੍ਹੇ ਦਾ ਸ਼ਹਿਰ ਦਾ ਤੇ ਆਪਣੇ ਸਟੇਟ ਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਅਸਲ ਘਰਦਿਆਂ ਨੂੰ ਜੋ ਕ੍ਰੇਨ ਦੇ ਵਿੱਚ ਨਾਮ ਲਿਖਿਆ ਜਾਣਾ ਬੜੇ ਵੱਡੀ ਗੱਲ ਹੈ ਜੀ ਬਿਲਕੁਲ ਸਰ ਇਦਾਂ ਮੈਂ ਕੋਸ਼ਿਸ਼ ਕਰੂੰਗਾ ਕਿ ਜਿੰਨੀਆਂ ਵੀ ਕੰਟਰੀਆਂ ਹੈਗੀਆਂ ਨੇ ਇਹ ਇਸ ਇੰਡੀਅਨ ਦਾ ਇਸ ਪੰਜਾਬੀ ਦਾ ਨਾਮ ਲਿਖਿਆ ਜਾਏ ਉੱਥੇ ਹੋਰ ਕਿਹੜੇ ਕਿਹੜੇ ਮੈਨੇਜ ਜਿੱਤੇ ਤੁਸੀਂ ਕਿਹੜੇ ਕਿਹੜੇ ਰਿਕਾਰਡ ਸਰ ਗਿਨੀਸ ਵਰਲਡ ਰਿਕਾਰਡ ਮੈਂ ਬਣਾਏ ਨੇ 4 ਲਮਕਾ ਬੁੱਕ ਆਫ ਰਿਕਾਰਡ ਬਣਾਏ ਨੇ WRC ਇਹ ਫਿਰ ਹੋਰ ਬੜੀਆਂ ਬੁੱਕਾਂ ਨੇ ਅਲੱਗ-ਅਲੱਗ ਕੰਟਰੀ ਦੀਆਂ ਜਿਨ੍ਹਾਂ 'ਚ ਮੇਰੇ ਰਿਕਾਰਡ ਦਰਜ ਨੇ ਪੰਜਾਬ ਪੁਲਿਸ ਦੇ ਬ੍ਰਾਂਡ ਵੈਸਟਰ ਦੀ ਤੈਅ ਸਰ ਪੰਜਾਬ ਪੁਲਿਸ ਦਾ ਫਿਰ ਇਲੈਕਸ਼ਨ ਕਮਿਸ਼ਨ ਦਾ ਵੀ ਬਾਈਕਾ ਨਾਮ ਹੈ ਫਿਰ ਯੂਨਾਈਟਿਡ ਸੇਕ ਸੰਸਥਾ ਦਾ ਬ੍ਰਾਂਡ ਵੈਸਟਰ ਦਾ ਨਾਮ ਹੈ ਹੋਰ ਵੀ ਕਈ ਇਹੋ ਜਿਹੀਆਂ ਆਰਗੇਨਾਈਜੇਸ਼ਨ ਹੈਗੀਆਂ ਨੇ ਸਰਕਾਰ ਦੀਆਂ ਵੀ ਉਦਾਂ ਵੀ ਜਿੰਨਾਂ ਦਾ ਮੈਂ ਬ੍ਰਾਂਡ ਵੈਸਟਰ ਆ ਕੋਲ ਜੀ ਪੰਜਾਬ ਚ ਕਿ ਪੰਜਾਬ ਤੇ ਹੋਰ ਵੀ ਸ਼ਹਿਰਾਂ ਜਿਸ ਤਰ੍ਹਾਂ ਮਹਾਰਾਸ਼ਟਰ ਚ ਜਿਹੀ ਸੀ ਸਰ ਪੰਜਾਬ ਦੇ ਹਾਂਜੀ ਆਪਣੀ ਸਟੇਟਾਂ ਜਿਹੜੀਆਂ ਮਹਾਰਾਸ਼ਟਰ ਹੋ ਗਈਆਂ ਦਿੱਲੀ ਆਪਣੀ ਕੈਪੀਟਲ ਆ ਉਥੇ ਮੈਨੂੰ ਸਨਮਾਨ ਹੋਇਆ ਸੀ ਕਰਮਵੀਰ ਚੱਕਰ ਨਾਲ ਬੰਬੇ ਮਿਲਿਆ ਸੀ ਮੈਨੂੰ ਸਵਾਭਿਮਾਨ ਪੁਰਸਕਾਰ ਲਗਦਾ ਨਹੀਂ ਸਪੋਰਟਸ ਦੇ ਵਿੱਚ ਰਹਿ ਕੇ ਕੁਝ ਨਾ ਕੁਝ ਹਾਸਲ ਹੁੰਦਾ ਹਾਂਜੀ ਬਿਲਕੁਲ ਸਰ ਇਹ ਨਹੀਂ ਮਗੋਂਗਾ ਕਿ ਹਾਸਲ ਨਹੀਂ ਹੋ ਰਿਹਾ ਬਟ ਇਹ ਹੈ ਕਿ ਉਹੋ ਜੀ ਰੈਕਗਨਿਸ਼ਨ ਨਹੀਂ ਮਿਲ ਰਹੀ ਹਲੇ ਪਰ ਨਾਮ ਹੋਦੇ ਹਨ ਹਾਂਜੀ ਉਹ ਤਾਂ ਚਲੋ ਹੋ ਰਿਹਾ ਨਾਲ ਨਾਲ ਪੁਸ਼-ਅਪ ਮੈਨ ਆਫ ਇੰਡੀਆ ਪੁਸ਼-ਅਪ ਮੈਨ ਆਫ ਪੰਜਾਬ ਤੇ ਪਿੱਛੇ 100 ਜਾਣਿਆਂ ਦੀ ਲਿਸਟ ਜਾਰੀ ਹੋਈ ਹੈ ਟੌਪ ਸਿੱਖਾਂ ਦੀ ਉਹਦੇ ਵਿੱਚ ਮੇਰਾ ਪਹਿਲਾਂ 34ਵਾਂ ਨੰਬਰ ਸੀ ਪਹਿਲਾਂ 36ਵਾਂ ਸੀ ਜਦੋਂ ਲਿਸਟ ਜਾਰੀ ਹੋਈ ਸੀ ਫਿਰ 34ਵਾਂ ਹੋਇਆ ਹੁਣ 28ਵਾਂ ਨੰਬਰ ਆ ਦੇਖਿਆ ਜਾਂਦਾ ਕਿ ਪਲੂਸਬੀਦਰ ਕੌਣ ਦੌੜਿਆ ਸੀ ਹਾਂਜੀ ਉਹ 2023 ਦੇ ਵਿੱਚ ਤੋੜਿਆ ਸੀ ਉਹਨਾਂ ਦਾ ਰਿਕਾਰਡ ਉਸ ਤੋਂ ਬਾਅਦ ਕਿਹੜਾ ਕਿਹੜਾ ਤੋੜ ਚੁੱਕਾ ਉਸ ਤੋਂ ਬਾਅਦ ਸਰ ਪਾਕਿਸਤਾਨ ਦੇ ਮੁਹੰਮਦ ਅਰਸ਼ਦ ਜੀ ਉਹਨਾਂ ਦਾ ਰਿਕਾਰਡ ਤੋੜਿਆ ਸੀ ਫਿਰ ਇਜੀਪਟ ਦੇ ਹੈਗੇ ਨੇ ਮੁਹੰਮਦ ਅਯੂਬ ਜੀ ਉਹਨਾਂ ਦਾ ਰਿਕਾਰਡ ਤੋੜਿਆ ਸੀ ਰੋਨ ਕੂਪਰ ਦਾ 2022 ਚ ਤੋੜਿਆ ਸੀ ਤੇ ਜਿੰਨੇ ਵੀ ਇਥੇ ਲੈਗੇ ਨੇ ਮੈਂ ਕੋਸ਼ਿਸ਼ ਕਰਦਾ ਹਾਂ ਕਿ ਮੈਂ ਰਿਕਾਰਡ ਬ੍ਰੇਕ ਕਰਾਂ ਹੋਰ ਅੱਗੋਂ ਕੀ ਟੀਚਰ ਹੈ ਬਟਾ ਅੱਗੋਂ ਸਾਰੇ 100 ਤੋਂ ਜ਼ਿਆਦਾ ਵਰਲਡ ਰਿਕਾਰਡ ਬਣਾਉਣੇ ਆ ਤੇ ਪਹਿਲਾ ਇੰਡੀਅਨ ਬਣੂਗਾ ਜਿਹੜਾ ਇਹਨੇ ਰਿਕਾਰਡ ਬਣਾਉ ਤੇ ਬੀਅੰਦੇ ਵੈਸੀ ਵੀ ਇਹ ਯੂਕਰੇਨ ਚ ਆ ਗਿਆ ਨਹੀਂ ਉਦਾਂ ਵੀ ਸਰ ਬਾਕੀ ਹੋਰ ਵੀ ਬੜੀਆਂ ਕੰਟਰੀਆਂ ਹੈਗੀਆਂ ਨੇ ਹੋਰ ਵੀ ਟਿਚੇ ਹੈਗੇ ਨੇ ਜੋ ਪ੍ਰਾਪਤ ਕਰਨੇ ਹਲੇ ਤੁਹਾਡਾ ਨਾਮ ਹੀ ਲਿਖਿਆ ਜਾਣਾ ਕਿ ਬੋਤਨੀ ਪੰਨਾ ਇਹ ਸਰ ਇਹ ਤਾਂ ਮੈਂ ਕਹੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਜਰੂਰ ਇਹ ਹੋਊਗਾ ਪਰ ਹੱਲੇ ਫਿਲਹਾਲ ਨਾਮ ਹੁਣ ਕਿੰਨੇ ਤੱਕ ਰਿਕਾਰਡ ਬਣਾ ਚੁੱਕੇ ਤੁਸੀਂ ਹੁਣ 34 ਪਲੱਸ ਹੋ ਗਏ ਸਰ ਅੱਗੇ ਹੋਰ ਵੀ ਬਣੇ ਦੇ ਕਿ ਨਹੀਂ ਅੱਗੇ ਸਰ ਬਣੇ ਆ ਪਰ ਉਹਨਾਂ ਦੀ ਰੈਕਗਨਿਸ਼ਨ ਮੈਨੂੰ ਆਪਣਾ ਸਰਟੀਫିକੇਟ ਨਹੀਂ ਆਇਆ ਹਲੇ